ਭਗਵੰਤ ਮਾਨ ਸਰਕਾਰ ਦੇ ਫੈਸਲੇ ਮੁਤਾਬਕ ਅਧਿਕਾਰੀ ਹੁਣ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਕੰਮ ਕਰਨਗੇ ਤੇ ਘਰਾਂ ਦੇ ਵਿੱਚ ਪਹੁੰਚ ਕੇ ਅਧਿਕਾਰੀ ਤੁਹਾਡੇ ਕਿਹੜੇ-ਕਿਹੜੇ ਕੰਮ ਕਰਨਗੇ, ਉਹ ਤਰਤਾਲੀ ਸੇਵਾਵਾਂ ਕਿਹੜੀਆਂ-ਕਿਹੜੀਆਂ ਨੇ, ਆਓ ਦੇਖਦੇ ਹਾਂ ਇਹ ਰਿਪੋਰਟ।
ਲਿਸਟ ਦਿਖਾਉਣੇ ਆ। ਆ ਦੇਖੋ, ਜਿਵੇਂ ਸੀਰੀਅਲ ਨੰਬਰ ਇੱਕ ਤੇ ਹੈ ਇਨਕਮ ਸਰਟੀਫਿਕੇਟ, ਦੋ ਨੰਬਰ ਤੇ ਹੈ ਇਸ਼ੂ ਆਫ ਬਰਥ ਸਰਟੀਫਿਕੇਟ ਜਾਂ ਆਪਾਂ ਐਨਓਸੀ ਕਹਿ ਦਿੰਦੇ ਹਾਂ, ਨਾਨ ਅਬਿਲਿਟੀ ਸਰਟੀਫਿਕੇਟ, ਤਿੰਨ ਤੇ ਹੈ ਐਫੀਡੇਵਿਟ ਅਟੈਸਟੇਸ਼ਨ, ਚਾਰ ਤੇ ਹੈ stipend to children of beneficiary, ਪੰਜ ਤੇ ਹੈ ਪੰਜਾਬ ਰੈਜ਼ੀਡੈਂਸ ਸਰਟੀਫਿਕੇਟ। ਇਹ ਤਾਂ ਚਲੋ ਸਭ ਨੂੰ ਜ਼ਰੂਰਤ ਪੈਂਦੀ ਹੈ ਜਿਹੜੀ ਪੰਜ ਨੰਬਰ ਵਾਲੀ ਸੇਵਾ ਦੀ ਹੈ। ਛੇ ਤੇ ਹੈ ਕਾਸਟ ਸਰਟੀਫਿਕੇਟ ਐਸਸੀ, ਸੱਤ ਤੇ ਹੈ ਰਜਿਸਟ੍ਰੇਸ਼ਨ ਆਫ ਕੰਸਟਰਕਸ਼ਨ ਵਰਕਰ, ਜਿਹਨੂੰ ਆਪਾਂ ਉਸਾਰੀ ਵਿਭਾਗ ਦਾ ਕਹਿ ਦਿੰਦੇ ਆ ਵੀ ਇਹ ਕਾਮੇ ਬਣਵਾਉਂਦੇ ਨੇ, ਸੱਤ ਨੰਬਰ ਵਾਲਾ ਉਹ ਸਰਟੀਫਿਕੇਟ ਹੈ। ਅੱਠ ਤੇ ਹੈ ਓਲਡ ਏਜ ਪੈਨਸ਼ਨ ਸਕੀਮ, ਬੁਢਾਪਾ ਪੈਨਸ਼ਨ ਦੀ ਆ ਗਈ ਇਹ। ਨੌ ਨੰਬਰ ਤੇ ਕਾਸਟ ਸਰਟੀਫਿਕੇਟ ਓਬੀਸੀ, ਦਸ ਤੇ ਕਾਸਟ ਸਰਟੀਫਿਕੇਟ ਬੀਸੀ। ਇਹ ਦਸ ਸੇਵਾਵਾਂ ਇਹ ਨੇ। ਹੁਣ ਆਪਾਂ ਅੱਗੇ ਕਰਦੇ ਆਂਗੇ। ਦੇਖੋ ਜੀ, ਇਹ ਗਿਆਰਾਂ ਨੰਬਰ ਸੇਵਾ ਹੈ, Addition of name in birth certificate। Birth certificate ਵਿੱਚ ਕੋਈ ਨਾਮ ਐਡ ਕਰਵਾਉਣਾ, ਜਿਵੇਂ ਸਰਨੇਮ ਜਾਂ ਕੁਝ ਨਾਮ ਠੀਕ ਕਰਵਾਉਣਾ, ਉਹ ਸਾਰਾ ਕੁਝ ਆ ਗਿਆ। ਬਾਰਾਂ ਨੰਬਰ ਤੇ ਹੈ ਜੀ Marriage registration under Punjab Compulsory Marriage Act, ਵਿਆਹ ਰਜਿਸਟਰਡ ਕਰਾਉਣਾ। ਤੇਰਾਂ ਨੰਬਰ ਤੇ ਹੈ ਜੀ Multiple copies of death certificate, death certificate ਦੀਆਂ ਕਈ ਕਾਪੀਆਂ ਲੈਣਾ। ਚੌਦਾਂ ਨੰਬਰ ਤੇ ਆ ਗਿਆ Renewal of registration of construction worker। ਪੰਦਰਾਂ ਨੰਬਰ ਤੇ ਹੈ Certified copies of previously registered documents। ਸੋਲਾਂ ਨੰਬਰ ਤੇ ਹੈ Correction in birth certificate, birth certificate ਵਿੱਚ ਸੋਧ ਕਰਾਉਣ ਬਾਰੇ ਹੈ ਸੋਲਾਂ ਨੰਬਰ। ਸਤਾਰਾਂ ਨੰਬਰ ਹੈ ਜੀ issue issuance of death certificate ਜਾਂ ਨਾਨ ਅਬਿਲਿਟੀ, ਐਨਓਸੀ ਆ ਗਈ ਡੈਥ ਸਰਟੀਫਿਕੇਟ ਦੀ। ਰੂਰਲ ਏਰੀਆ ਸਰਟੀਫਿਕੇਟ। ਉੱਨੀ ਤੇ ਆ ਗਿਆ ਜੀ Multiple copy of birth certificate। ਵੀਹ ਨੰਬਰ ਤੇ ਆ ਗਿਆ ਜਨਰਲ ਕਾਸਟ ਸਰਟੀਫਿਕੇਟ। ਇੱਕੀ ਨੰਬਰ ਤੇ ਆ ਗਿਆ ਜੀ ਵਿਡੋ ਪੈਨਸ਼ਨ ਸਕੀਮ ਵਾਲਾ। ਬਾਈ ਨੰਬਰ ਤੇ ਆ ਗਿਆ Non encumbrance certificate, equity entry of mortgage। ਚੌਵੀ ਤੇ ਆ ਗਿਆ ਡਿਲੇਡ ਰਜਿਸਟ੍ਰੇਸ਼ਨ ਆਫ ਬਰਥ, ਜਿਹਦਾ ਬਰਥ ਜਿਹਦਾ ਬਰਥ ਸਰਟੀਫਿਕੇਟ ਬਰਥ ਸਮੇਂ ਦਰਜ ਨਹੀਂ ਹੁੰਦਾ, ਚੌਵੀ ਨੰਬਰ ਸੇਵਾ ਉਹਦੇ ਵਾਸਤੇ ਆ ਗਈ ਜੀ। ਪੱਚੀ ਤੇ ਆ ਗਿਆ Issues of income and assets certificate, ਜਿਹਨੂੰ ਈਡਬਲਯੂਐਸ ਸਰਟੀਫਿਕੇਟ ਕਹਿੰਦੇ ਆ, ਪੱਚੀ ਨੰਬਰ ਇਹ ਸੇਵਾ ਆ ਗਈ। ਛੱਬੀ ਆ ਗਿਆ ਜੀ ਡਿਸੇਬਲਡ ਪਰਸਨ ਪੈਨਸ਼ਨ ਸਕੀਮ, ਅੰਗਹੀਨਾਂ ਦੀ ਪੈਨਸ਼ਨ ਸਕੀਮ ਦੀ ਆ ਗਈ। ਸਤਾਈ ਤੇ ਫਰਦ ਕਢਾਉਣ ਵਾਸਤੇ ਆ ਗਿਆ, ਜਿਹੜੇ ਫਰਦ ਕਢਾਉਣ ਜਾਂਦੇ ਨੇ ਵੀਰ। ਅਠਾਈ ਤੇ ਆ ਗਿਆ ਅਪਲਾਈ ਫੋਰ ਡਿਸੇਬਿਲਟੀ ਸਰਟੀਫਿਕੇਟ, ਜਿਹਨੇ ਆਪਦਾ ਕੋਈ ਅੰਗਹੀਨ ਬਾਰੇ ਸਰਟੀਫਿਕੇਟ ਬਣਵਾਉਂਦੇ ਨੇ, ਇਹ ਉਹਨਾਂ ਵਾਸਤੇ ਆ ਗਈ ਅਠਾਈ ਨੰਬਰ ਦੀ। ਉਨੱਤੀ ਨੰਬਰ ਆ ਗਈ Marriage registration under Anand Marriage Act। ਤੀਹ ਤੇ ਆ ਗਈ ਇੰਡੈਮਨਿਟੀ ਬੌਂਡ।
ਇਕੱਤੀ ਨੰਬਰ ਸੇਵਾ ਆ ਗਈ ਜੀ ਡਿਪੈਂਡੈਂਟ ਚਿਲਡਰਨ ਪੈਨਸ਼ਨ ਸਕੀਮ, ਆਸ਼ਰਿਤ ਬੱਚਿਆਂ ਵਾਲੀ ਆ ਗਈ ਜੀ। ਬੱਤੀ ਤੇ ਆ ਗਈ ਬਾਰਡਰ ਏਰੀਆ ਸਰਟੀਫਿਕੇਟ। ਤੇਤੀ ਤੇ backward area certificate, delayed registration of death। ਛੱਤੀ ਤੇ ਆ ਗਈ ਜੀ ਕਾਊਂਟਰ ਸਾਈਨ ਵਾਸਤੇ, counter sign of document of N R I। ਸੈਂਤੀ number ਤੇ ਆ ਗਈ ਜੀ counter sign of police clearance certificate। ਅਠੱਤੀ ਤੇ ਆ ਗਈ ਜੀ correction in death certificate, correct death certificate 'ਚ ਕਰੈਕਸ਼ਨ ਬਾਰੇ। ਉਨਤਾਲੀ ਤੇ ਆ ਗਈ ਜੀ ਕੰਢੀ ਏਰੀਆ ਸਰਟੀਫਿਕੇਟ। ਚਾਲੀ ਤੇ ਆ ਗਈ ਕਾਊਂਟਰ ਸਾਈਨਿੰਗ ਆਫ ਡਾਕੂਮੈਂਟਸ। ਤਿੰਨ ਸੇਵਾਵਾਂ ਹੋਰ ਨੇ ਜੀ। ਇਕਤਾਲੀ ਤੇ ਆ ਗਈ ਇਨਸਪੈਕਸ਼ਨ ਆਫ ਰੈਵਨਿਊ ਰਿਕਾਰਡਸ। ਬਿਆਲੀ ਤੇ ਆ ਗਈ ਜੀ ਇਲੈਕਟ੍ਰਿਸਿਟੀ ਬਿੱਲ ਪੇਮੈਂਟ, ਬਿਜਲੀ ਦਾ ਬਿੱਲ ਵੀ ਭਰ ਸਕਦੇ ਆਪਾਂ। ਤਰਤਾਲੀ ਤੇ ਆ ਗਈ ਜੀ ਅਸ਼ੀਰਵਾਦ ਸ਼ਗਨ ਸਕੀਮ। ਦੋਸਤੋ, ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਨੂੰ ਇੱਥੇ ਇਹ ਵੀ ਜਾਣਕਾਰੀ ਦੇ ਦਈਏ ਵੀ ਇਹ ਜਿਹੜਾ ਪੋਰਟਲ ਹੈ, ਇਹ ਤੇ ਤੁਸੀਂ ਘਰੇ ਬੈਠੇ ਆਪ ਵੀ ਲੌਗਇਨ ਕਰਕੇ, ਆਪਦੀ ਆਈਡੀ ਵਗੈਰਾ ਬਣਾ ਕੇ, ਘਰੋਂ ਵੀ ਤੁਸੀਂ ਫਾਰਮ ਅਪਲੋਡ ਕਰਕੇ, ਆ ਦੇਖੋ ਸਿਟੀਜ਼ਨ ਲੌਗਇਨ ਦੀ ਆਪਸ਼ਨ ਹੁੰਦੀ ਹੈ ਇਹਦੇ ਵਿੱਚ, ਘਰੋਂ ਆਪਾਂ ਆਪਦੇ ਲੈਵਲ ਤੇ ਵੀ ਅਪਲਾਈ ਕਰ ਸਕਦੇ ਹਾਂ, ਸੁਵਿਧਾ ਸੈਂਟਰ ਜਾਣ ਦੀ ਲੋੜ ਨਹੀਂ। ਪਰ ਇਹ ਵੀ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹਦੇ ਕੋਲ ਟਾਈਮ ਨਹੀਂ ਜਾ ਕੇ ਆਪਦਾ ਸਾਰਾ ਦਿਨ ਉੱਤੇ ਲੰਘ ਜਾਂਦਾ ਸੀ, ਉਹ ਆਪਦਾ ਕਿਸੇ ਵੀ ਟਾਈਮ ਬੁਲਾ ਸਕਦਾ। ਫੀਸ ਤਾਂ ਜ਼ਰੂਰ ਇੱਕ ਸੌ ਵੀਹ ਰੁਪਏ ਚਾਰਜ ਹੋਣਗੇ, ਫਿਰ ਉਹ ਜਿਹੀ ਸਰਵਿਸ ਵੀ, ਆਪਦਾ ਕੰਮ ਵੀ ਛੱਡ ਕੇ ਜਾਂਦਾ ਸੀ ਬੰਦਾ, ਉਹ ਸਾਰਾ ਠੀਕ ਹੈ। ਆ ਦੇਖੋ ਅਪਲਾਈ, ਹੋਰ ਜਿਹੜੇ ਆਨਲਾਈਨ ਅਪਲਾਈ ਕਰ ਸਕਦੇ ਹੋ, ਬਹੁਤ ਸਰਵਿਸਾਂ ਨੇ, ਜਿਹੜੀਆਂ ਸੇਵਾਵਾਂ ਇਹ 'ਚ ਹੈ ਨਹੀਂ, ਤੁਸੀਂ ਆਨਲਾਈਨ ਵੀ ਅਪਲਾਈ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।